ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਹੈ ਪਿੰਡ ਉਮਰਾ ਵਾਲਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਹੈ ਤੇ ਦੋ ਗੱਭਣ ਤਿਆਰ ਝੋਟੀਆਂ, ਬਿਲਕੁਲ ਤਿਆਰ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਪਰਮਜੀਤ ਸਿੰਘ ਹੋਣਾ ਕੋਲੋਂ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ?
ਭਵਾਂ ਡੇਅਰੀ ਫਾਰਮ ਦੇਖਣ ਵਾਸਤੇ welcome, ਧੰਨਵਾਦ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ, ਇਹ ਪਰਮਜੀਤ ਸਿੰਘ, ਪਿੰਡ ਉਮਰਵਾਲਾ ਜੀ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਸੱਤ ਬਾਹਠ ਚੁਹੱਤਰ ਸੱਤ ਬਵੰਜਾ ਜੀ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ, ਕਰੋ ਜੀ।
ਹਾਂਜੀ ਬਾਈ ਜੀ, ਆਜੋ ਪਹਿਲੇ ਨੰਬਰ ਤੇ ਨੀਲੀ ਰਾਵੀ ਦਿਖਾਉਣਾ ਤੁਹਾਨੂੰ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਹੈ। ਵੀਰ ਜੀ ਦੱਸਿਓ ਜੀ ਡਿਟੇਲ, ਫਿਰ ਬਾਅਦ ਚ ਤੋਰ ਕੇ ਵਿਖਾਉਂਦੇ ਵੀਰਾਂ ਨੂੰ।
ਇਹ ਭਾਈ ਤੀਜੇ ਸੂਏ ਮਹੀਂ ਜੇ ਤੇ ਮਿਲਕ ਰਿਕਾਰਡ ਜਿਹੜਾ ਚੌਦਾਂ ਪੰਦਰਾਂ ਕਿਲੋ ਜਿਹੜਾ ਉਹਨਾਂ ਨੇ ਆਖਿਆ ਸੀਗਾ ਇਹ ਭਰੂਗੀ, ਠੀਕ ਆ ਕਿ ਨਹੀਂ?
ਅੱਛਾ ਜੀ, ਠੀਕ ਹੈ ਠੀਕ ਹੈ ਠੀਕ।
ਜਿਹੜਾ ਪਿਛਲੇ ਸੂਏ ਉਹ ਪੰਦਰਾਂ ਸੋਲਾਂ ਲੀਟਰ ਦੇ ਮਤਲਬ ਤਸੱਲੀ ਸੀ ਉਹਨਾਂ ਦੀ, ਠੀਕ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਕੱਢਦੀ ਜੇ?
ਇਹ ਬਸ ਤਿਆਰ ਹੀ ਜੇ। ਹਾਂਜੀ
ਠੀਕ ਹੈ ਜੀ, ਇੱਕ ਅੱਧਾ ਦਿਨ ਖੜਦੀ ਹੈ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਬਰੀਕੀਆਂ ਵਿੱਚ ਆ ਮੱਝ ਤੇ ਤੀਜਾ ਸੂਆ ਸੂਣਾ ਇਹਨੇ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਅਜੇ ਦਿਨ ਖੜਦੀ ਇੱਕ ਦੋ ਤੇ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ, ਬਹੁਤ ਲਾਗੇ ਢਿੱਲਾਂ ਢੁੱਲਾਂ ਵੀ ਆ ਗਈਆਂ ਵਾ ਤੇ ਚੰਗੀ ਬਣ ਜੂਗੀ ਸੂਣ ਤੱਕ।
ਹਾਂਜੀ ਹਾਂਜੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ, ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਪਿਛਲੇ ਸੂਏ ਦਾ ਮਿਲਕ ਰਿਕਾਰਡ ਕੋਈ ਚੌਦਾਂ ਪੰਦਰਾਂ ਲੀਟਰ ਬਾਈ ਹੋਣੀ ਦੱਸਦੇ ਆ, ਬਿਲਕੁਲ ਤਿਆਰ ਆ। ਹਾਂਜੀ ਬਾਈ ਜੀ, ਆਜੋ ਪੁੱਛਦੇ ਵੀਰ ਨੂੰ ਕੀ ਮੁੱਲ ਕਰਨਾ ਇਹਦਾ।
ਵੀਰ ਜੀ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀਏ, ਠੀਕ ਆ, ਝੋਟੀ ਤੇ ਆ ਲੱਖੋਂ ਬਾਹਰ ਆ, ਠੀਕ ਆ, ਅਸੀਂ ਲੱਖੋਂ ਬਾਹਰ ਵਾਲਾ ਕੰਮ ਨਹੀਂ ਜੇ ਕਰਨਾ, ਠੀਕ ਆ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਜਾਇਜ਼ ਕਰੀਏ ਆਪਾਂ ਲੈਣ ਦੇਣ ਵਾਲਾ ਨਾ।
ਤੇ ਝੋਟੀ ਦੇਵਾਂਗੇ ਪਚਾਨਵੇਂ ਦੀ, ਠੀਕ ਆ,
ਨਹੀਂ ਕਰੀਏ, ਜਾਇਜ਼ ਜਿਹਾ ਕਰੀਏ,
ਨੱਬੇ ਦੇ ਦਈਏ,
ਹੋਰ ਛੱਡ ਦਈਏ ਥੋੜਾ,
ਤੁਸੀਂ ਛਡਾ ਲਓ ਜਿੰਨੇ ਛਡਾਉਣੇ,
ਤਿੰਨ ਹਜ਼ਾਰ ਹੋਰ ਛੱਡ ਦਈਏ,
ਪੂਰੇ ਪਚਾਸੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ, ਹੋਰ ਵੀ ਆਇਆ ਗਏ ਦਾ ਮਾਣ ਤਾਣ ਦੇ ਕਰਾਂਗੇ, ਠੀਕ ਆ।
ਲਓ ਠੀਕ ਹੈ ਜੀ, ਚਲੋ ਮੌਕੇ ਤੇ ਕਰ ਦਿਓ ਮਾਨਤਾਨ, ਮੈਂ ਤਾਂ ਨਾ ਕਰ ਦਈਏ।
ਜਿਹੜੀ ਜੈਸ ਨੋ ਆ ਨਾ, ਬਿਆਸੀ ਹਜ਼ਾਰ ਦੀ ਦੇਵਾਂਗੇ ਜੀ, ਠੀਕ ਆ ਜੀ।
ਹਾਂਜੀ, ਲਓ ਬਾਈ ਜੀ, ਬਿਆਸੀ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਆ, ਪਿਓਰ ਨੀਲੀ ਰਾਵੀ ਵੀ ਆ ਗਈ ਆ।
ਉਹ 'ਚ ਹੁਣ ਛੋਟ ਛਪਾਈ ਹੋਣਾ ਜੀ, ਠੀਕ ਆ।
ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਖੂਬਸੂਰਤੀ ਆ।
ਨੀਲੀ ਰਾਵੀ ਦੇ ਨਿਸ਼ਾਨੀਆਂ ਪੂਰੀਆਂ ਜੀ।
ਹਾਂਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਥੱਲੇ ਦੁੱਧ ਵੀਰ ਜੀ ਗਿਆਰਾਂ ਲੀਟਰ ਜੇ, ਠੀਕ ਆ ਜੀ।
ਅੱਛਾ ਜੀ, ਠੀਕ ਹੈ ਜੀ,
ਦਸ ਲੀਟਰ ਦੀ ਮੇਰੇ ਵੱਲੋਂ ਭਾਵੇਂ ਇੱਥੇ ਆਨਲਾਈਨ ਤਸੱਲੀ ਕਰ ਲਏ, ਜਿੱਥੇ ਮਰਜ਼ੀ ਤਸੱਲੀ ਕਰ ਲਏ ਜੀ, ਠੀਕ ਆ।
ਠੀਕ ਹੈ ਠੀਕ ਹੈ ਜੀ। ਤੇ ਜਵਾਕ ਹੀ ਇਹਦੇ ਪਿੱਛੇ?
ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਤਾਜ਼ਾ ਜੇ।
ਹਾਂਜੀ,
ਆ ਜਾਓ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਲੈ ਆਓ ਵੀਰ ਜੀ। ਇਹ ਕਿੰਨਵਾਂ ਸੂਆ ਸੂਈ ਜੇ?
ਇਹ ਤੀਜੇ ਸੂਏ ਜੇ।
ਠੀਕ ਹੈ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹੈ ਥੋੜੀ ਲੱਸੀ ਆ, ਇੱਕ ਸੇਵਾ ਸੁਵਾ ਹੋਈ ਤੇ ਦੁੱਧੋਂ ਹੋਰ ਵੱਧ ਸਕਦੀ ਜੇ।
ਲਾਗੇ ਤੋਂ ਤੁਸੀਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਜੀ। ਇਹਦੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਐਨ ਮਾੜਾ ਜਿਹਾ ਫੇਸ ਐਨ ਲਾਇਓ ਮਾੜਾ ਜਿਹਾ। ਹਾਂਜੀ ਵੀਰ ਜੀ, ਕਰ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਗੋਲ ਸਿੰਗ ਆ। ਲੈ ਜਾਓ ਵੀਰ ਜੀ। ਕਿੰਨੇ ਕੁ ਦਿਨ ਹੋ ਗਏ ਉਤਰਾ ਸੂਈ ਨੂੰ ਵੀਰ ਜੀ?
ਇਹ ਪੰਦਰਾਂ ਕੁ ਦਿਨ ਹੀ ਹੋਏ ਜੀ ਇਹਨੂੰ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਪਿਛਲੇ ਸੂਏ ਦਾ ਕਿੰਨਾ ਕੁ ਜੀ ਇਹਦਾ ਮਿਲਕ ਰਿਕਾਰਡ?
ਚੌਦਾਂ ਕਿਲੋ ਦਾ ਸੀਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈਗਾ ਜੀ ਚੌਦਾਂ ਲੀਟਰ ਤੇ ਇਸ ਟਾਈਮ ਵੀਰ ਕਹਿੰਦਾ ਕਿ ਹੈਗਾ ਗਿਆਰਾਂ ਵਾ। ਬਿਲਕੁਲ ਆਪਾਂ ਬਾਕੀ ਗਰੰਟੀ ਦਸ ਲੀਟਰ ਦੀ ਦੇਵਾਂਗੇ।
ਬਾਕੀ ਇਹ ਪੱਠੇ ਪੁੱਠੇ ਹੁਣ ਤੁਰੇ ਨੇ ਤੇ ਹੁਣ ਜਿਹੜਾ ਦੁੱਧੋਂ ਵੱਧ ਸਕਦੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਪਝੱਤਰ ਕਰ ਲਈਏ।
ਜੇ ਲੈਣ ਦੇਣ ਵਾਲਾ ਕਰੀਏ ਦਾ ਵੀ ਆਪਾਂ ਲੈਣ ਦੇਣ ਵਾਲਾ ਕਰ ਦਈਏ ਮਾਨਤਾਨ ਹੋਰ।
ਹਾਂ, ਸੱਤਰ ਦੀ ਦੇ ਦਿੰਦੇ ਆ, ਪੈਂਹਠ ਦੀ ਦੇ ਦਈਏ। ਇਹ 'ਚ ਹੁਣ ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਪੈਂਹਠ ਹਜ਼ਾਰ ਦੀ ਦੂਜੇ ਨੰਬਰ ਵਾਲੀ ਆ ਗਈ ਜੇ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਇੱਕ ਗੱਭਣ ਝੋਟੀ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਤੀਜੇ ਸੂਏ ਸੂਣੀ ਝੋਟੀ।
ਅੱਛਾ ਜੀ,
ਹਾਂਜੀ, ਤੇ ਦੇਣੇ ਤੇ ਪੰਜੀ ਨੂੰ ਪੂਰੇ ਹੁੰਦੇ ਜੇ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕੁ ਇਹਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ?
ਇਹਦਾ ਚੌਦਾਂ ਲੀਟਰ ਦਾ ਜੀ।
ਠੀਕ ਹੈ ਜੀ, ਇਹ ਵੀ ਚੌਦਾਂ ਲੀਟਰ ਵਾਲੀ ਆ। ਝੋਟੀਆਂ ਸਾਰੀਆਂ ਚੰਗੀਆਂ ਵੀਰ ਦੇ ਕੋਲ। ਬਾਕੀ ਤੁਹਾਨੂੰ ਅੱਜ ਇਹ ਵੀ ਹੁਣ ਖੋਲ ਕੇ ਵਿਖਾਉਂਦੇ ਆਪਾਂ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਇਹ ਪੰਜੀ ਤਰੀਕ ਨੂੰ ਦੱਸਿਆ ਦਿਨ ਪੂਰੇ ਹੁੰਦੇ?
ਹਾਂਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ, ਦਿਨ ਅਜੇ ਖੜਦੇ ਆ, ਕੋਈ ਪੰਦਰਾਂ ਕੁ ਪੰਦਰਾਂ ਤੋਂ ਵੀਹ ਦਿਨ ਲੈ ਜੂਗੀ ਅਜੇ। ਤੇ ਲਾਗੇ ਤੁਸੀਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ, ਮਿਲਕ ਵੈਨ ਵੀ ਬਹੁਤ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ, ਜੈਡ ਬਲੈਕ ਵਿੱਚ ਆ ਗਈ ਆ।
ਹਾਂ, ਇਹਦੀ ਵੀਰ ਜੀ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ। ਉਹ ਸਾਡੇ ਘਰ ਕੋਈ ਟਿੱਪ ਕੇ ਖੜੇ, ਜਿੱਦਾਂ ਮਰਜ਼ੀ ਤਸੱਲੀ ਕਰਕੇ ਸਾਡੇ ਘਰ ਥਣ ਚ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਕਰਨਾ ਭਾਈ ਇਹਦਾ ਫਿਰ?
ਮੁੱਲ ਅੱਸੀ ਕਰਦੇ ਜੇ,
ਇਹ ਵੀ ਆਣਾ ਹੀ ਦੱਸੀਏ,
ਪਝੱਤਰ ਦੀ ਦੇ ਦਈਏ,
ਹਜ਼ਾਰ ਛੱਡ ਦਈਏ,
ਪੂਰੇ ਬਹੱਤਰ ਹਜ਼ਾਰ ਦੀ ਦੇਵਾਂਗੇ।
ਬਹੱਤਰ ਦੀ।
ਹਾਂਜੀ
ਠੀਕ ਹੈ ਜੀ। ਲਓ ਬਾਈ ਜੀ, ਬਹੱਤਰ ਹਜ਼ਾਰ ਦੀ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਤੇ ਆ ਜਾਓ ਹੁਣ ਤੁਹਾਨੂੰ ਝੋਟੀ ਦੀ ਆਪਾਂ ਪਸਮਾ ਦਿਖਾਉਂਦੇ ਆ। ਲਿਆਓ ਵੀਰ ਜੀ ਜਵਾਕ ਫਿਰ ਛੱਡੀਏ।
ਕੋਈ ਗੱਲ ਨਹੀਂ, ਉਹਨੂੰ ਸਾਈਡ ਤੇ ਕਰ ਲਓ।
ਟਾਈਮ ਦੱਸ ਦਿਓ ਮਾੜਾ ਜਿਹਾ।
ਕਿੰਨਾ ਇੱਥੇ ਦਿਖਾ ਦੋ,
ਹਾਂਜੀ।
ਅੱਗੋਂ ਨਹੀਂ ਦਿਖਾ ਦੇ ਮਾੜਾ ਜਿਹਾ। ਉਹ ਫੋਨ ਕੈਮਰੇ 'ਚ ਦਿਖਾ ਦੇ। ਹੁੰਦਾ ਨੀ
ਹਾਂ, ਲਾਈਟ ਆ ਗਈ।
ਉਹ 'ਚ ਦਿਖਾ ਸ਼ਾਇਦ ਅੱਛਾ ਜੀ।
ਅੱਠ ਵਜੇ ਤੇ
ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ, ਅਜੇ ਦੋ ਵੱਜ ਕੇ ਤੇ ਚੌਵੀ ਮਿੰਟ ਹੋਏ ਜੇ ਤੇ ਦੁਪਹਿਰ ਦਾ ਟਾਈਮ ਹੈ ਜੇ ਵੀਡੀਓ ਕਵਰ ਦਇਆ ਕਰਨਾ।
ਕਿੰਨੇ ਵਜੇ ਦੀ ਚਵਾਈ ਹੈ ਸਵੇਰ ਦੀ?
ਸਵੇਰੇ ਛੇ ਵਜੇ ਦੀ ਚਵਾਈ ਜੀ।
ਸਵੇਰੇ ਵੀਰ ਕਿੰਨ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਹੈ ਜੀ ਬਾਲ ਇਹ
ਹਾਂਜੀ ਬਾਈ ਜੀ, ਆ ਜਾਓ, ਤੁਹਾਨੂੰ ਪਸਮਾ ਚੈੱਕ ਕਰਾਉਂਦੇ ਲਾਗੇ ਤੋਂ।
ਬੰਦ ਹੋ ਗਈ।
ਲਓ ਜੀ, ਚਲੋ।
ਦਿਖਾ ਦਿਓ ਅੱਗੇ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਪਸਮਾ ਐ ਕੱਲਾ ਕੱਲਾ ਥਣ ਆ ਤੇ ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਉਂਦੇ ਆ।
ਮਾਰੋ ਘਰ ਬਾਅਦ ਨਹੀਂ ਮਾਰਦਾ ਭਾਵੇਂ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਪਿਛਲੇ ਥਣਾਂ ਦੀ ਚਵਾਈ ਆ, ਐਨ ਗੋਲ ਧਾਰਾਂ ਵਾਂ ਤੇ ਬਿਲਕੁਲ ਮੋਟੀਆਂ ਧਾਰਾਂ ਵਾਂ।
ਕੋਈ ਹੋਰ ਨਹੀਂ, ਕੋਈ ਛਟਾ ਨਹੀਂ।
ਠੀਕ ਹੈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਅਗਲੇ ਏਰੀਆ ਵੀ ਮਰਾ ਦਿਓ ਬਾਈ ਜੀ ਧਾਰਾਂ।
ਅਗਲੇ ਹੁਣ
ਐਨ ਮੋਗਾ ਹੀ ਆ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਦੋਵੇਂ ਥਣ ਬਿਲਕੁਲ ਐ ਪੋਲੇ ਆ।
ਠੀਕ ਹੈ।
ਤੁਹਾਨੂੰ ਤੋੜ ਕੇ ਵਿਖਾਲਦੀ।
ਤੋਰ ਲਓ, ਕੋਈ ਗੱਲ ਨਹੀਂ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ। ਅਜੇ ਟਾਈਮ ਢਾਈ ਦਾ ਹੋਇਆ, ਫਿਰ ਵੀ ਕਰਮ ਵਾਲੀ ਬਹੁਤ ਬਣੀ ਆ। ਚੈੱਕ ਕਰ ਸਕਦੇ ਤੁਸੀਂ ਪਸਮਾਨ ਐਨ ਕੱਲਾ ਕੱਲਾ ਥਣ ਆ ਤੇ ਬਹੁਤ ਸ਼ਾਨਦਾਰ ਥਣ ਕੱਢਿਆ ਪਸਮ ਕੇ। ਕਰੋ ਬਾਈ ਜੀ ਚੈੱਕ, ਲੈ ਆਓ ਬਾਈ ਜੀ। ਤੀਜਾ ਸੂਆ ਅੱਜ ਸੂਈ ਆ। ਇਸ ਟਾਈਮ ਜਿਹੜਾ ਮੌਕੇ ਤੇ ਦੁੱਧ ਬਿਲਕੁਲ ਦਸ ਲੀਟਰ ਠੰਡਾ ਕਰਕੇ ਵੀਰ ਕਹਿੰਦਾ ਕਿ ਭਾਵੇਂ ਜਿੱਦਾਂ ਮਰਜ਼ੀ ਦੋ ਟਾਈਮ ਕੋਈ ਤਿੰਨ ਟਾਈਮ ਚਵਾਈ ਕਰਕੇ, ਵੀਡੀਓ ਕਾਲ ਤੇ ਜੇ ਕੋਈ ਵੀਰ ਭਰਾ ਨੇ ਦੂਰ ਆਉਣਾ ਤੇ ਚਵਾਈ ਕਰਕੇ ਜਿੱਦਾਂ ਮਰਜ਼ੀ ਖਰੀਦ ਸਕਦਾ। ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।